ਬਾਰਾਂ ਪੋਹ ਦਾ ਦਿਨ ਚੜਿਆ ਜੀ। ਬਾਰਾਂ ਪੋਹ ਵਾਲੇ ਦਿਨ ਵਜ਼ੀਰ ਖਾਂ ਪੁੱਛਦਾ, ਬੱਚਿਓ ਮੇਰਾ ਕਹਿਣਾ ਮੰਨਦੇ ਹੋ? ਇਸਲਾਮ ਧਰਮ ਕਬੂਲਦੇ ਹੋ? ਬਾਬਾ ਫਤਿਹ ਸਿੰਘ ਕਹਿਣ ਲੱਗਾ, ਵਜੀਦਿਆ ਤੈਨੂੰ ਕੱਲ ਵੀ ਆਖਿਆ ਅਸੀਂ ਸਿੱਖੀ ਨਹੀਂ ਛੱਡਣੀ, ਜੋ ਤੈਂ ਕਰਨਾ ਕਰ ਲੈ, ਜੋ ਤੂੰ ਮਨ ਵਿੱਚ ਸੋਚਦਾ ਕਰ ਲੈ। ਕਹਿੰਦੇ ਬਾਰਾਂ ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਬੜੇ ਭਿਆਨਕ ਤਸੀਹੇ ਦਿੱਤੇ। ਫਿਰ ਦੁੰਨਾ ਸਿੰਘ ਹੰਡੂਰੀਆ ਹੋਇਆ ਜੀ, ਗੁਰੂ ਸਾਹਿਬ ਦਾ ਸਮਕਾਲੀ ਕਵੀ ਹੋਇਆ। ਇਹਨੇ ਇੱਕ ਕਿਤਾਬ ਲਿਖੀ ਹੈ ਕਥਾ ਗੁਰਸੂਤਨ ਕੀ। ਉਹਦੇ ਵਿੱਚ ਲਿਖਦਾ, ਕਹਿੰਦਾ ਬਾਰਾਂ ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਗਲੇਲੇ ਮਾਰੇ। ਗਲੇਲੇ ਸਾਹਿਬਜ਼ਾਦਿਆਂ ਦੇ ਮਾਰਦੇ ਆ, ਪਿੱਪਲ ਦੇ ਨਾਲ ਦੋਨਾਂ ਸਾਹਿਬਜ਼ਾਦਿਆਂ ਨੂੰ ਬੰਨ੍ਹ ਕੇ ਹੱਥ ਪਿੱਛੇ ਬੰਨ੍ਹ ਦਿੱਤੇ, ਪੈਰ ਬੰਨ੍ਹ ਦਿੱਤੇ, ਸਾਹਿਬਜ਼ਾਦਿਆਂ ਦੇ ਏਦਾਂ ਗੁਲੇਲੇ ਮਾਰਦੇ ਐ। ਇੱਕ ਗੁਲੇਲਾ ਬਾਬਾ ਫਤਿਹ ਸਿੰਘ ਦੇ ਇੱਥੇ ਅੱਖ ਵਿੱਚ ਲੱਗਦਾ, ਅੱਖ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਖੂਨ ਦੀ ਧਾਰਾ ਚੱਲ ਰਹੀ ਹੈ, ਪਰ ਫਿਰ ਵੀ ਗੁਰੂ ਦੇ ਲਾਲ ਰੋਏ ਨਹੀਂ, ਅੱਖਾਂ ਵਿੱਚ ਹੰਝੂ ਨਹੀਂ ਆਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਨੂੰ ਇਤਿਹਾਸਕਾਰ ਦੱਸਦੇ ਆ ਛਿਟੀਆਂ ਦੇ ਨਾਲ ਕੁੱਟਿਆ ਵੀ ਗਿਆ। ਕੋਮਲ ਜਿੰਦਾਂ ਗੁਰੂ ਦੇ ਲਾਲਾਂ ਦੀਆਂ ਜਦੋਂ ਛਿਟੀ ਦੇ ਨਾਲ ਕੁੱਟਦੇ ਆ, ਜਿੱਥੇ ਛਿਟੀ ਵੱਜਦੀ ਹੈ ਗੁਰੂ ਦੇ ਲਾਲਾਂ ਦੇ ਸਰੀਰ ਤੇ ਲਾਛਾਂ ਪੈ ਗਈਆਂ ਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਦਾ ਲਾਲਾਂ ਦਾ ਸਾਰਾ ਹੀ ਸਰੀਰ ਲਾਛਾਂ ਦੇ ਨਾਲ ਭਰ ਗਿਆ। ਇੱਥੇ ਹੀ ਵਸ ਨਹੀਂ, ਇਤਿਹਾਸ ਵਿੱਚ ਇਹ ਵੀ ਆਉਂਦਾ, ਕਹਿੰਦੇ ਰੂੰ ਦੀਆਂ ਛੋਟੀਆਂ-ਛੋਟੀਆਂ ਬੱਤੀਆਂ ਬਣਾਈਆਂ ਗਈਆਂ, ਦੋਨਾਂ ਸਾਹਿਬਜ਼ਾਦਿਆਂ ਦੇ ਐਦਾਂ ਉਂਗਲਾਂ ਵਿੱਚ ਰੱਖੀਆਂ ਬੱਤੀਆਂ ਬਣਾ ਕੇ ਰੂੰ ਦੀਆਂ, ਤੇ ਉਹ ਰੂੰ ਨੂੰ ਫਿਰ ਅੱਗ ਲਾਈ ਗਈ ਵੀ ਜਦੋਂ ਇਹਨਾਂ ਦੀਆਂ ਉਂਗਲਾਂ ਸੜਨਗੀਆਂ ਇਹ ਰੋਣਗੇ, ਇਸਲਾਮ ਧਰਮ ਕਬੂਲ ਕਰਨਗੇ। ਪਰ ਦੇਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਕਿੱਡਾ ਜਿਗਰਾ ਹੋਏਗਾ, ਕਿੱਡੀ ਲਾਸ਼, ਕਿੱਡੀ ਇਹੋ ਜਿਹੀ ਕੁਰਬਾਨੀ ਸਾਡੀ ਖਾਤਰ ਕੀਤੀ ਹੈ, ਕਿੱਡਾ ਵੱਡਾ ਜਿਗਰਾ। ਸਾਹਿਬਜ਼ਾਦਿਆਂ ਦੀਆਂ ਉਂਗਲੀਆਂ ਤਾਂ ਜ਼ਰੂਰ ਸੜ ਗਈਆਂ, ਉਂਗਲੀਆਂ ਵਿੱਚ ਛਾਲੇ ਤਾਂ ਜ਼ਰੂਰ ਹੋ ਗਏ, ਪਰ ਜਦੋਂ ਵਜ਼ੀਰ ਖਾਨ ਨੇ ਪੁੱਛਿਆ ਵੀ ਤੁਸੀਂ ਸਿੱਖੀ ਛੱਡਦੇ ਹੋ, ਬਾਬਾ ਫਤਿਹ ਸਿੰਘ ਕਹਿੰਦਾ ਨਹੀਂ ਵਜ਼ੀਰ ਖਾਨ, ਅਸੀਂ ਨਹੀਂ ਸਿੱਖੀ ਛੱਡਦੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੂੰ ਸਾਡੀ ਸਿੱਖੀ ਨਹੀਂ ਛੁਡਾ ਸਕਦਾ, ਸਾਡਾ ਸਿਰ ਤਾਂ ਜ਼ਰੂਰ ਲਾਹ ਸਕਦਾ। ਬਾਰਾਂ ਪੋਹ ਵਾਲੇ ਦਿਨ ਮਾਂ ਜੀ ਕੋਲ ਫਿਰ ਭੇਜਤਾ ਠੰਡੇ ਬੁਰਜ ਵਿੱਚ। ਬਾਰਾਂ ਪੋਹ ਸਾਰੀ ਰਾਤ ਮਾਂ ਗੁਜਰ ਕੌਰ ਜੀ ਸਮਝਾਉਂਦੇ ਐ, ਪੋਤਿਓ ਵੇਖਿਓ ਕਿਤੇ ਸਿੱਖੀ ਨਾ ਛੱਡਿਓ। ਬਾਬਾ ਫਤਿਹ ਸਿੰਘ ਕਹਿਣ ਲੱਗਾ, ਮਾਂ ਆ ਦੇਖ, ਅੱਜ ਸਾਨੂੰ ਬੜੇ ਕਸ਼ਟ ਦਿੱਤੇ ਆ, ਸਾਡਾ ਸਰੀਰ ਵੇਖ, ਸਾਡੇ ਸਰੀਰ ਤੇ ਲਾਛਾਂ ਪੈ ਗਈਆਂ, ਸਾਨੂੰ ਬੜਿਆ ਕੁੱਟਿਆ ਗਿਆ ਆ, ਸਾਡੇ ਮਾਂ ਹੱਥ ਵੇਖ, ਸਾਡੇ ਹੱਥਾਂ ਤੇ ਛਾਲੇ ਹੋ ਗਏ। ਪਰ ਜਦੋਂ ਵਜ਼ੀਰ ਖਾਂ ਨੇ ਪੁੱਛਿਆ ਸਿੱਖੀ ਛੱਡਦੇ ਹੋ? ਅਸੀਂ ਕਿਹਾ ਨਹੀਂ ਵਜ਼ੀਰ ਖਾਂ, ਅਸੀਂ ਸਿੱਖੀ ਨਹੀਂ ਛੱਡਦੇ, ਸਾਨੂੰ ਆਪਣਾ ਧਰਮ ਜਿੰਦ ਜਾਨ ਤੋਂ ਵੀ ਪਿਆਰਾ ਹੈ। ਪਰ ਮਾਂ ਜਦੋਂ ਸਾਨੂੰ ਕਸ਼ਟ ਦਿੱਤੇ ਜਾਂਦੇ ਸੀ, ਉਸ ਸਮੇਂ ਮਲੇਰਕੋਟਲੇ ਦੇ ਨਵਾਬ ਨੇ ਆਖਿਆ ਸੀ, ਉਹ ਵਜ਼ੀਰ ਖਾਂ, ਇਹ ਬੱਚਿਆਂ ਤੇ ਕਿਉਂ ਪਾਪ ਕਰ ਰਹੇ ਆ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹਨਾਂ ਤੇ ਇਹਨਾਂ ਨੇ ਤੇਰਾ ਕੀ ਵਿਗਾੜਿਆ? ਇਹਨਾਂ ਤੇ ਪਾਪ ਨਾ ਕਰ, ਇਹਨਾਂ ਤੇ ਜ਼ੁਲਮ ਨਾ ਕਰ। ਯਾਦ ਰੱਖੀ, ਜੇ ਇਹਨਾਂ ਤੇ ਜ਼ੁਲਮ ਕਰੇਗਾ ਤੇਰਾ ਰਾਜ ਦਾ ਅੰਤ ਹੋ ਜਾਏਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਾਂ ਮਲੇਰਕੋਟਲੇ ਦੇ ਨਵਾਬ ਨੇ ਹਾਂ ਦਾ ਨਾਰਾ ਮਾਰਿਆ, ਪਰ ਮਾਂ ਵਜ਼ੀਰ ਖਾਨ ਨੇ ਉੱਥੇ ਵਸ ਨਹੀਂ ਕੀਤੀ। ਮਾਂ ਉੱਥੇ ਇੱਕ ਸੁੱਚਾ ਆਨੰਦ ਸੀ। ਸੁੱਚਾ ਆਨੰਦ ਨੇ ਆਖਿਆ, ਜੇ ਤੁਹਾਨੂੰ ਛੱਡ ਦਿਆਂਗੇ ਕੀ ਕਰੋਗੇ? ਮਾਂ ਅਸੀਂ ਉਹਨਾਂ ਨੂੰ ਆਖਿਆ, ਤੁਸੀਂ ਸਾਨੂੰ ਛੱਡਣਾ ਨਹੀਂ ਹੈ, ਪਰ ਜੇ ਤੁਸੀਂ ਸਾਨੂੰ ਛੱਡ ਦਿਓਗੇ ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਘੋੜੇ ਇਕੱਠੇ ਕਰਾਂਗੇ, ਸ਼ਸਤਰ ਇਕੱਠੇ ਕਰਾਂਗੇ, ਉਨਾ ਚਿਰ ਸੁੱਖ ਦਾ ਸਾਹ ਨਹੀਂ ਲਵਾਂਗੇ ਜਿੰਨਾ ਚਿਰ ਵਜ਼ੀਰ ਖਾਂ ਦਾ ਤਖਤ ਨਾ ਪੁੱਟ ਦਈਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਾਂ ਅਸੀਂ ਬੜਾ ਡਟ ਕੇ ਜਵਾਬ ਦਿੱਤਾ ਵਜ਼ੀਰ ਖਾਂ ਨੂੰ, ਮਾਂ ਤੂੰ ਫਿਕਰ ਨਾ ਕਰ, ਅਸੀਂ ਦਾਦੇ ਦੀ ਪੱਗ ਨੂੰ ਦਾਗ ਨਹੀਂ ਲਵਾਵਾਂਗੇ ਮਾਤਾ, ਪਰ ਕੱਲ ਨੂੰ ਸਾਨੂੰ ਨੀਹਾਂ ਵਿੱਚ ਚਿਣਿਆ ਜਾਏਗਾ। ਕਾਜੀ ਨੇ ਹੁਕਮ ਦੇ ਦਿੱਤਾ, ਇਹਨਾਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣਾ ਦਿਓ। ਮਾਂ ਕੱਲ ਨੂੰ ਸਾਨੂੰ ਨੀਹਾਂ ਵਿੱਚ ਚਿਣ ਦੇਣਗੇ। ਮਾਂ ਗੁਜਰ ਕੌਰ ਕਹਿਣ ਲੱਗੀ, ਬੱਚਿਓ, ਓਏ ਲਾਲੋ, ਉਹ ਮੇਰੇ ਸੋਹਣੇ ਦੁਲਾਰਿਓ, ਓਏ ਤੁਹਾਨੂੰ ਨੀਹਾਂ ਵਿੱਚ ਹੀ ਚਿਣਨਗੇ, ਤੁਹਾਨੂੰ ਮਾਰ ਥੋੜੀ ਦੇਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੁਹਾਨੂੰ ਮਾਰ ਥੋੜੀ ਦੇਣਗੇ, ਨੀਹਾਂ ਵਿੱਚ ਹੀ ਚਿਣਨਗੇ। ਫਿਰ ਕੀ ਹੋਇਆ? ਹੱਸ ਹੱਸ ਕੇ ਨੀਹਾਂ ਵਿੱਚ ਖੜੇ ਹੋ। ਆ ਵੇਖੋ ਸਾਹਿਬਜ਼ਾਦੇ ਅੱਜ ਮਰੇ ਆ ਜੀ, ਸਾਡੇ ਦਾਦੇ ਪੜਦਾਦੇ ਦੁਨੀਆ ਤੋਂ ਚਲੇ ਗਏ, ਅੱਜ ਕੋਈ ਨਾਮ ਲੈਣ ਵਾਲਾ ਵੀ ਨਹੀਂ ਹੈ। ਪਰ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋਇਆਂ ਨੂੰ ਕਿੰਨਾ ਸਮਾਂ ਹੋ ਗਿਆ, ਅੱਜ ਵੀ ਫਤਿਹਗੜ੍ਹ ਸਾਹਿਬ ਜਾ ਕੇ ਵੇਖੋ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐਨੀ ਦੁਨੀਆ ਕੋਈ ਮਾਰ ਸਕਦਾ? ਜਿਹੜੇ ਕੌਮ ਦੀ ਖਾਤਰ ਤੁਰੇ ਐ ਉਹਨਾਂ ਨੂੰ ਕੋਈ ਨਹੀਂ ਜੰਮਿਆ ਮਾਰਨ ਵਾਲਾ, ਉਹ ਸਦਾ ਹੀ ਅਮਰ ਰਹਿੰਦੇ ਐ। ਮਾਂ ਗੁਜਰ ਕੌਰ ਕਹਿਣ ਲੱਗੀ, ਬੱਚਿਓ ਤੁਹਾਨੂੰ ਮਾਰ ਨਹੀਂ ਸਕਦੇ, ਤੁਸੀਂ ਸਦਾ ਹੀ ਅਮਰ ਰਹੋਗੇ।